ਸਾਧ ਸੰਗਤ ਜੀ, ਸਾਧ ਸੰਗਤ ਦੀ ਅਰਦਾਸ ਵਿੱਚ ਬਹੁਤ ਸ਼ਕਤੀ ਹੁੰਦੀ ਹੈ। ਸਾਧ ਸੰਗਤ ਦੀ ਅਰਦਾਸ ਕਦੀ ਬਿਰਥਾ ਨਹੀਂ ਜਾਂਦੀ। ਇਸ ਕਰਕੇ ਅੱਜ ਮੈਂ ਤੁਹਾਡੇ ਕੋਲੋਂ ਸਹਾਇਤਾ ਮੰਗਦਾ, ਇਸ ਬੱਚੇ ਵਾਸਤੇ ਅਰਦਾਸ ਕਰੋ। ਔਰ ਵੀਡੀਓ ਪੂਰੀ ਦੇਖਣਾ, ਸਮਝ ਆ ਜਾਏਗੀ ਇਸ ਬੱਚੇ ਨੂੰ ਕੀ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਮੈਂ ਤੁਹਾਡੇ ਕੋਲੋਂ ਇੱਕ ਮਦਦ ਮੰਗਦਾ ਪਿਆ। ਮਦਦ ਇਹ ਹੈ ਕਿ ਤੁਸੀਂ ਸੱਚੇ ਦਿਲੋਂ ਅਰਦਾਸ ਕਰੋ ਕਿ ਆਹ ਬੱਚਾ ਠੀਕ ਹੋ ਜਾਏ। ਇਹ ਮੈਂ ਪੂਰੇ ਸਕਰੀਨ ਤੇ ਦਿਖਾਵਾਂਗਾ। ਪਹਿਲਾਂ ਮੈਂ ਇਸ ਬੱਚੇ ਬਾਰੇ ਦੋ ਗੱਲ ਕਰ ਲਵਾਂ। ਆਹ ਇਹਦੀ ਫੋਟੋ ਹੈਗੀ ਆ, ਪਹਿਲਾਂ ਇੱਦਾਂ ਦਾ ਸੀਗਾ ਇਹ, ਅੱਜ ਦੇਖੋ ਇਹ ਮੰਜੀ ਤੇ ਪਿਆ, 5 ਸਾਲ ਹੋ ਗਏ ਆ। ਇਸ ਬੱਚੇ ਵਾਸਤੇ ਘੱਟ ਤੋਂ ਘੱਟ 30 ਲੱਖ ਤੋਂ ਉੱਤੇ ਪੈਸਾ ਲੱਗ ਚੁੱਕਾ ਹੈ। ਕੋਈ ਹਸਪੀਟਲ ਨਹੀਂ ਛੱਡਿਆ, ਕੋਈ ਦਰਗਾਹ ਨਹੀਂ ਛੱਡੀ, ਕੋਈ ਗੁਰਦੁਆਰਾ, ਕੋਈ ਸਰੋਵਰ, ਕੋਈ ਕਿਤਰੇ ਵੀ ਵੱਡੇ ਵੱਡੇ ਜਿਹੜੇ ਸਾਡੇ ਮਹੰਤ ਹੈਗੇ ਗੁਰਦੁਆਰੇ, ਜਿਹੜੇ ਵੱਡੇ ਵੱਡੇ ਬਾਬੇ ਹੈਗੇ, ਡੇਰੇ ਖੋਲ੍ਹ ਬੈਠੇ ਆ, ਸਭ ਜਗ੍ਹਾ ਗਏ ਆ, ਕੋਈ ਜਗ੍ਹਾ ਨਹੀਂ ਛੱਡੀ। ਮਹਿੰਦੀਪੁਰ ਬਾਲਾ ਜੀ ਵੀ ਗਏ ਆ, ਚੂਰੂ ਵਾਲੇ ਬਾਲਾ ਜੀ ਵੀ ਗਏ ਆ, ਹੋਰ ਵੀ ਕਈ ਜਗ੍ਹਾ ਲੈ ਕੇ ਗਏ ਆ, ਮੋਇਨੁੱਦੀਨ ਚਿਸ਼ਤੀ ਦੀ ਦਰਗਾਹ ਤੇ ਵੀ ਲੈ ਕੇ ਗਏ ਆ, ਅਜਮੇਰ। ਹੋਰ ਕੋਈ ਐਸੀ ਜਗ੍ਹਾ ਨਹੀਂ ਛੱਡੀ, ਕੋਈ ਐਸਾ ਸਿਆਣਾ ਨਹੀਂ ਛੱਡਿਆ, ਕੋਈ ਐਸਾ ਵੈਦ ਜਾਂ ਕੋਈ ਡਾਕਟਰ ਨਹੀਂ ਛੱਡਿਆ ਜਿਹਨੂੰ ਅਸੀਂ ਨਾ ਦਿਖਾਇਆ ਹੋਵੇ। ਆਹ ਮੈਂ ਸਕਰੀਨ ਤੇ ਖੜਾ ਪਿਆ, ਦੇਖੋ ਬੱਚੇ ਦੀ ਫੋਟੋ। ਸਾਧ ਸੰਗਤ ਜੀ, ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਮਨੋਂ ਇੱਕ ਅਰਦਾਸ ਕਰੋ ਕਿ ਬੱਚਾ ਠੀਕ ਹੋ ਜਾਏ। ਇਹਦਾ ਛੋਟੀ ਜਿਹੀ ਕੁੜੀ ਹੈਗੀ ਆ, ਉਹ ਵੀ ਟੈਨਸ਼ਨ 'ਚ ਰਹਿੰਦੀ ਹੈ। ਇਹਦੀ ਘਰ ਵਾਲੀ, ਸਾਰੇ ਲੋਕ ਟੈਨਸ਼ਨ 'ਚ ਹੈਗੇ ਆ। ਇਹਦੀ ਘਰ ਵਾਲੀ ਦੀ ਹਮੇਸ਼ਾ ਸ਼ਾਬਾਸ਼ੀ ਉਹਨੂੰ ਦੇਣੀ ਆ। ਉਹਦੇ ਵਾਸਤੇ ਵੀ ਕਹਿਣਾ ਕਿ ਉਹਨੂੰ ਵੀ ਰੱਬ ਹੋਰ ਤਾਕਤ ਦੇਵੇ, ਜਿਸ ਤਾਕਤ ਨਾਲ, ਜਿਸ ਐਨਰਜੀ ਦੇ ਨਾਲ ਉਹ ਇਹਦੀ ਸੇਵਾ ਕਰਦੀ ਆ। ਉਹਨੇ ਦਿਨ ਔਰ ਰਾਤ ਨਹੀਂ ਦੇਖਦੀ, ਦਿਨ ਰਾਤ ਸੇਵਾ ਕਰਦੀ ਹੈ। ਨੱਕ 'ਚ ਪਾਈਪ ਲੱਗਾ, ਇਹਦੀ ਫੂਡ ਪਾਈਪ ਹੈਗਾ, ਮੂੰਹ ਨਾਲ ਰੋਟੀ ਵੀ ਨਹੀਂ ਖਾ ਸਕਦਾ, ਇਹ ਫੂਡ ਪਾਈਪ ਨਾਲ ਇਹਦੇ ਅੰਦਰ ਪੇਟ 'ਚ ਅੰਨ ਜਲ ਜੋ ਵੀ ਉਹ ਪਾਉਣਾ ਪੈਂਦਾ ਹੈਗਾ।
ਔਰ 5 ਸਾਲ ਹੋ ਗਏ ਇਸ ਬੰਦੇ ਨੂੰ ਭੁਗਤਦੇ। ਹੁਣ ਹੋਇਆ ਕੀ ਸੀ? ਇਹਨੂੰ ਕਾਲਾ ਜਾਦੂ ਕਰਾਇਆ। ਹਰੇਕ ਨੇ ਇਹੋ ਕਿਹਾ, ਜਿਹੜੇ ਸਿਆਣੇ ਹੈਗੇ, ਕਿ ਇਹਨੂੰ ਕਾਲਾ ਜਾਦੂ ਕਰਾਇਆ। ਇਹਦੇ ਨਾਲ ਹੀ ਕੋਈ ਕੰਮ ਕਰਦਾ ਸੀ। ਇਹ ਬੱਚਾ ਪਹਿਲਾਂ ਏਅਰਲਾਈਨਸ ਵਿੱਚ ਕੰਮ ਕਰਦਾ ਸੀ, ਬਹੁਤ ਚੰਗੀ ਪੋਸਟ ਸੀ ਇਹਦੀ, ਸਭ ਕੁਝ ਸੀਗਾ, ਕੋਈ ਕਮੀ ਨਹੀਂ ਸੀ। ਮਗਰ ਪਤਾ ਨਹੀਂ ਇੱਕ ਦੁਸ਼ਮਣ ਕੋਲੋਂ ਦੇਖਿਆ ਨਹੀਂ ਗਿਆ ਕਿ ਕੀ ਗੱਲ ਹੋਈ। ਨਾ ਤੇ ਇਹਦੀ ਕਿਸੇ ਨਾਲ ਦੁਸ਼ਮਣੀ, ਨਾ ਇਹਨੇ ਕਦੀ ਕਿਸੇ ਨੂੰ ਪੁੱਠਾ ਬੋਲਿਆ, ਨਾ ਗਲਤ ਬੋਲਿਆ, ਬੜਾ ਸ਼ਰੀਫ ਬੱਚਾ ਸੀ। ਪਤਾ ਨਹੀਂ ਉਹਦਾ ਢਿੱਡ 'ਚ ਕੀ ਦਰਦ ਹੋਇਆ। ਕਹਿੰਦੇ ਆ ਕਿ ਬੰਗਾਲ ਤੋਂ ਉਹ ਕੋਈ ਜਾਦੂ ਕਰਵਾ ਕੇ ਲਿਆਇਆ ਕਾਲਾ ਤੇ ਇਹਨੂੰ ਖਵਾ ਦਿੱਤਾ ਗਿਆ। ਇਹਦੇ ਨਾਲ ਹੀ ਰਹਿੰਦਾ ਸੀ, ਇਹਦੇ ਨਾਲ ਹੀ ਖਾਂਦਾ ਪੀਂਦਾ ਸੀ। ਅੱਜ ਇਹਦੀ ਇਹ ਹਾਲਤ ਹੋ ਗਈ ਆ। ਸਾਧ ਸੰਗਤ, ਤੁਹਾਡੇ ਚਰਨ ਦੁਬਾਰਾ ਕਹਿਣਾ, ਮੱਥਾ ਟੇਕ ਕੇ ਕਹਿਣਾ, ਅਰਦਾਸ ਕਰੋ, ਦਿਲੋਂ ਅਰਦਾਸ ਕਰੋ ਕਿ ਬੱਚਾ ਠੀਕ ਹੋ ਜਾਏ। ਅਸੀਂ ਕੋਈ ਐਸੀ ਜਗ੍ਹਾ ਨਹੀਂ ਜਿੱਥੇ ਨਾ ਗਏ ਹੋਵਾਂਗੇ, ਕੋਈ ਐਸੀ ਬਾਣੀ ਨਹੀਂ ਨਾ ਪੜ੍ਹੀ ਹੋਵੇ। ਸੁਖਮਨੀ ਸਾਹਿਬ ਦਾ ਰੋਜ਼ ਇਹਦੇ ਉੱਤੇ ਪਾਠ ਸੁਣਾਇਆ ਜਾਂਦਾ, ਸਭ ਕੁਝ ਕੀਤਾ ਜਾ ਰਿਹਾ, ਮਗਰ ਕੋਈ ਦਿਨੋਂ ਦਿਨ ਇਹਦੀ ਹਾਲਤ ਵਿਗੜਦੀ ਜਾ ਰਹੀ ਹੈ। ਹੁਣ ਤੁਹਾਡਾ ਹੀ ਇੱਕ ਆਸਰਾ ਹੈਗਾ ਗੁਰੂ ਰੂਪ ਸਾਧ ਸੰਗਤ ਜੀ। ਹੁਣ ਤੁਸੀਂ ਅਗਰ ਆਪਣੇ ਦਿਲੋਂ ਅਰਦਾਸ ਕਰੋਗੇ, ਭਗਉਤੀ ਵਾਲੀ ਨਹੀਂ, ਜੋ ਅੰਦਰੋਂ ਅਰਦਾਸ ਨਿਕਲਦੀ ਹੈ, ਕਿਉਂਕਿ ਵਾਹਿਗੁਰੂ ਨੇ ਸਾਨੂੰ ਪਿਓ ਧੀ, ਪਿਓ ਪੁੱਤਰ ਦਾ ਇੱਕ ਰਿਸ਼ਤਾ ਬਖਸ਼ਿਆ ਹੈ। ਏਕ ਪਿਤਾ ਏਕਸ ਕੇ ਹਮ ਬਾਰਕ। ਇਹਦਾ ਮਤਲਬ ਹੈ ਕਿ ਅਸੀਂ ਆਪਣੇ ਪਿਓ ਕੋਲ ਮੰਗਣਾ, ਅਸੀਂ ਭਗਉਤੀ ਨੂੰ ਕਿਉਂ ਮੰਗੀਏ? ਅਸੀਂ ਮੰਗਣਾ ਤੇ ਸਿੱਧਾ। ਹੁਣ ਤੁਸੀਂ ਆਪਣੇ ਪਿਤਾ ਕੋਲੋਂ ਕੁਝ ਮੰਗਦੇ ਹੋ, ਕੀ ਕਹਿੰਦੇ ਹੋ? "ਪਿਤਾ ਜੀ, ਮੈਨੂੰ 100 ਰੁਪਇਆ ਦੇਣਾ।" ਕਹੇਗਾ, "ਆ ਲੈ ਬੇਟਾ।" ਇਸ ਤਰ੍ਹਾਂ ਹੀ ਅਸੀਂ ਰੱਬ ਕੋਲੋਂ ਮੰਗਣਾ, ਸੱਚੇ ਪਾਤਸ਼ਾਹ, ਇਹਨੂੰ ਦੇਹ ਅਰੋਗਤਾ ਦਾਨ ਦੇ ਦਿਓ, ਇਹਨੂੰ ਠੀਕ ਕਰ ਦਿਓ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।